ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਰੱਖੜੀ ਦੀ ਕਹਾਣੀ ਆ। ਅੱਜ ਰੱਖੜੀ ਦਾ ਤਿਉਹਾਰ ਆ। ਸਾਨੂੰ ਸਾਰਿਆਂ ਨੂੰ ਪਤਾ ਕਿ ਰੱਖੜੀ ਦਾ ਤਿਉਹਾਰ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਆ। ਵੈਸੇ ਇਹ ਤਿਉਹਾਰ ਰਿਸ਼ਤਿਆਂ ਨੂੰ ਜੋੜਨ ਦਾ ਕੰਮ ਕਰਦੇ ਨੇ, ਪਰ ਅੱਜ ਕੱਲ੍ਹ ਦਾ ਜ਼ਮਾਨਾ ਜਿਸ ਹਿਸਾਬ ਨਾਲ ਚੱਲ ਰਿਹਾ, ਸਵਾਰਥ ਲੋਕਾਂ ਦੇ ਵਿੱਚ ਵਧਿਆ ਪਿਆ ਤੇ ਰਿਸ਼ਤਿਆਂ ਦੀ ਕੀਮਤ ਆ ਜਿਹੜੀ ਉਹ ਤਿਉਹਾਰਾਂ ਦੇ ਜ਼ਰੀਏ ਪਰਖੀ ਜਾਂਦੀ ਆ। ਵੈਸੇ ਤਾਂ ਜੇ ਇੱਕ ਭੈਣ ਮਾਮੂਲੀ ਧਾਗਾ ਵੀ ਭਰਾ ਦੇ ਗੁੱਟ ਤੇ ਬੰਨ੍ਹ ਦੇਵੇ, ਉਹ ਵੀ ਰੱਖੜੀ ਹੁੰਦੀ ਆ। ਤੇ ਭੈਣ ਨੂੰ ਵੀ ਇਹ ਚਾਹੀਦਾ ਕਿ ਉਹ ਭਰਾ ਦੇ ਗੁੱਟ ਤੇ ਇੱਕ ਧਾਗਾ ਬੰਨ੍ਹ ਕੇ ਉਹਦੀ ਕੀਮਤ ਪੈਸਿਆਂ ਨਾਲ ਨਹੀਂ ਮਾਪਣੀ ਚਾਹੀਦੀ, ਕਿਉਂਕਿ ਜੇ ਸਾਡੇ ਭੈਣ ਭਰਾ ਸਾਡੇ ਦੁੱਖ ਦੇ ਸੁੱਖ ਦੇ ਸਾਡੇ ਨਾਲ ਖੜ੍ਹਦੇ ਆ ਤਾਂ ਉਹ ਪੈਸਿਆਂ ਨਾਲੋਂ ਵੀ ਕੀਮਤੀ ਹੁੰਦਾ। ਬਾਕੀ ਸਭ ਦੀਆਂ ਹਨਾ ਕਬੀਲਦਾਰੀਆਂ, ਸਭ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ, ਇਸ ਕਰਕੇ ਜਿੰਨਾ ਵੀ ਕੋਈ ਕਿਸੇ ਦਾ ਪੈਸੇ ਪੱਖੋਂ ਕਰ ਸਕਦਾ ਤੇ ਉਹ 'ਤੇ ਕਿੰਤੂ ਪਰੰਤੂ ਨਹੀਂ ਕਰਨੀ ਚਾਹੀਦੀ। ਜ਼ਿੰਦਗੀ ਸਾਡੀ ਆਪਣੀ ਹੁੰਦੀ ਆ, ਇੱਕ ਸੰਘਰਸ਼ ਹੁੰਦਾ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪ ਕਮਾਉਣਾ ਹੁੰਦਾ ਤੇ ਆਪ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਕਿਸੇ ਲੇਖੇ ਲਾਉਣਾ ਹੁੰਦਾ। ਇਹਨਾਂ ਮਤਲਬ ਤਿਉਹਾਰਾਂ ਦੇ ਜ਼ਰੀਏ ਅਸੀਂ ਜੇ ਲਾਲਚ ਕਰਾਂਗੇ ਵੀ ਸਾਨੂੰ ਕੋਈ ਇੰਨੇ ਦੇਵੇ ਪੈਸੇ ਜਾਂ ਕੋਈ ਚੀਜ਼ ਦੇਵੇ, ਤਾਂ ਉਹਨਾਂ ਨਾਲ ਸਾਡੀ ਜ਼ਿੰਦਗੀ ਨਹੀਂ ਲੰਘਦੀ ਹੁੰਦੀ। ਇਸ ਕਰਕੇ ਕਿਸੇ ਵੀ ਤਿਉਹਾਰ ਨੂੰ ਪੈਸੇ ਦੇ ਲੈਣ ਦੇਣ ਨਾਲ ਨਹੀਂ ਜੋੜਨਾ ਚਾਹੀਦਾ। ਆਪਣੀ ਅੱਜ ਦੀ ਕਹਾਣੀ ਰੱਖੜੀ ਦੀ ਕਹਾਣੀ ਆ। ਇਸ ਕਹਾਣੀ ਨੂੰ ਲਿਖਿਆ ਹੈ ਸੁਰਿੰਦਰ ਸਚਦੇਵਾ ਜੀ ਨੇ। ਮੈਂ ਅੱਜ ਹੀ ਇਹ ਕਹਾਣੀ ਫੇਸਬੁੱਕ ਤੇ ਪੜ੍ਹੀ, ਮੈਨੂੰ ਵਧੀਆ ਲੱਗੀ। ਕਹਾਣੀ ਦੇ ਵਿੱਚ ਸੁਰਿੰਦਰ ਸਚਦੇਵਾ ਜੀ ਲਿਖਦੇ ਆ ਕਿ ਕੁਲਵਿੰਦਰ ਆਪਣੇ ਮਾਪਿਆਂ ਦੀ ਇਕਲੌਤੀ ਧੀ ਆ। ਉਹ ਰੇਲ ਗੱਡੀ ਦੇ ਵਿੱਚ ਜਾ ਰਹੀ ਆ ਹਨਾ, ਤੇ ਉਹ ਸੋਚ ਰਹੀ ਹੈਗੀ ਕਿ ਵੀ ਮੈਂ ਕਿਹੜੇ ਮੂੰਹ ਨਾਲ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਜਾਵਾਂ, ਕਿਉਂਕਿ ਕੁਝ ਸਾਲ ਪਹਿਲਾਂ ਉਹ ਆਪਣੇ ਭਰਾ ਨਾਲ ਗੁੱਸੇ ਹੋ ਗਈ ਸੀ। 10 ਸਾਲ ਬਾਅਦ ਜਾ ਰਹੀ ਆ ਉਹ ਟ੍ਰੇਨ ਦੇ ਵਿੱਚ, ਸੋਚਦੀ ਜਾਂਦੀ ਆ ਵੀ ਮੇਰਾ ਭਰਾ ਬਿਮਾਰ ਆ। ਅਸਲ ਦੇ ਵਿੱਚ ਕੁਲਵਿੰਦਰ ਨੂੰ ਸੁਨੇਹਾ ਮਿਲਿਆ ਵੀ ਤੇਰਾ ਭਰਾ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਆ ਤੇ ਬਹੁਤ ਜ਼ਿਆਦਾ ਬਿਮਾਰ ਆ। ਉਹਨੇ ਆਪਣੇ ਪਤੀ ਨੂੰ ਪੁੱਛਿਆ ਤੇ ਉਹਦੇ ਪਤੀ ਨੇ ਕਿਹਾ ਕਿ ਚਲੀ ਜਾ। ਉਹ ਤੁਰੰਤ ਟ੍ਰੇਨ ਫੜਦੀ ਆ ਤੇ ਉਹ ਸੋਚਦੀ ਆ ਵੀ ਰੱਖੜੀ ਦਾ ਤਿਉਹਾਰ ਵੀ ਆ, ਚਲੋ ਨਾਲੇ ਆਪਣੇ ਭਰਾ ਨਾਲ ਗੁੱਸੇ ਗਿਲੇ ਦੂਰ ਕਰ ਆਊਂ, ਨਾਲੇ ਉਹਦਾ ਪਤਾ ਲੈ ਆਊਂ। ਤੇ ਰੱਖੜੀ ਉਹਨੇ ਖਰੀਦ ਲਈ। ਗੱਡੀ ਦੇ ਵਿੱਚ ਬੈਠੀ ਉਹ ਸੋਚਦੀ ਜਾਂਦੀ ਆ ਕਿ ਵੀ ਜੇ ਮੇਰਾ ਭਰਾ ਨਾ ਬੋਲਿਆ ਹਨਾ ਤਾਂ ਮੈਨੂੰ ਪਤਾ ਨਹੀਂ ਕਿੱਦਾਂ ਦਾ ਫੀਲ ਹੋਊਗਾ ਇਸ ਤਰ੍ਹਾਂ, ਕਿਉਂਕਿ ਜਦੋਂ ਭੈਣ ਭਰਾਵਾਂ ਦੇ ਵਿੱਚ ਗੁੱਸਾ ਗਿਲਾ ਹੋਵੇ ਤੇ ਭੈਣ ਜਾਂਦੀ ਆ, ਉਹਨੂੰ ਇਹ ਆ ਵੀ ਜੇ ਮੇਰੇ ਭਰਾ ਨੇ ਨਾ ਬੁਲਾਇਆ ਤਾਂ ਵੀ ਸ਼ਾਇਦ ਮੇਰਾ ਹਨਾ ਮਨ ਦੁਖੀ ਹੋਊਗਾ। ਤੇ ਭਰਾ ਨੂੰ ਵੀ ਇਹ ਹੁੰਦਾ ਗਾ ਵੀ ਜੇ ਮੇਰੀ ਭੈਣ ਆਉਂਦੀ ਤਾਂ ਮੈਂ ਉਹਨੂੰ ਬੁਲਾਉਂਦਾ ਕਿਵੇਂ ਨਾ। ਅਸਲ ਦੇ ਵਿੱਚ ਇਹ ਰਿਸ਼ਤੇ ਆ ਜਿਹੜੇ, ਇਹਨਾਂ ਦੇ ਵਿੱਚ ਗਲਤ ਫਹਿਮੀਆਂ ਹੁੰਦੀਆਂ, ਕੋਈ ਨਫ਼ਰਤ ਨਹੀਂ ਹੁੰਦੀ। ਰਿਸ਼ਤਿਆਂ ਦੇ ਵਿੱਚ ਨਫ਼ਰਤ ਕਰਨੀ ਵੀ ਨਹੀਂ ਚਾਹੀਦੀ।
ਕੁਲਵਿੰਦਰ ਆਪਣੀ ਪਿਛਲੀ ਜ਼ਿੰਦਗੀ ਦੇ ਵਿੱਚ ਗੁਆਚ ਜਾਂਦੀ ਆ। ਕੁਲਵਿੰਦਰ ਜਦੋਂ ਬਹੁਤ ਛੋਟੀ ਸੀ ਤੇ ਉਸ ਤੋਂ 4 ਸਾਲ ਬਾਅਦ ਉਹਦੇ ਭਰਾ ਦਾ ਜਨਮ ਹੋਇਆ ਸੀਗਾ। ਜਦੋਂ ਉਹਦੇ ਭਰਾ ਦਾ ਜਨਮ ਹੋਇਆ ਤਾਂ ਉਹ ਬਹੁਤ ਖੁਸ਼ ਹੋਈ ਸੀ ਤੇ ਆਪਣੇ ਭਰਾ ਨੂੰ ਨਿੱਕੇ ਨਿੱਕੇ ਹੱਥਾਂ ਨੂੰ ਫੜ ਕੇ ਕਹਿੰਦੀ ਸੀ ਕਿ ਹੁਣ ਤਾਂ ਮੇਰਾ ਵੀਰ ਆ ਗਿਆ, ਜਦੋਂ ਮੇਰਾ ਵੀਰ ਵੱਡਾ ਹੋ ਗਿਆ ਮੈਂ ਆਪਣੇ ਵੀਰ ਦੇ ਰੱਖੜੀ ਬੰਨ੍ਹਿਆ ਕਰੂੰ, ਮੈਂ ਆਪਣੇ ਵੀਰ ਨੂੰ ਖਿਡਾਇਆ ਕਰੂੰਗੀ, ਹਰ ਇੱਕ ਚੀਜ਼ ਦਿਆ ਕਰੂੰਗੀ ਤੇ ਮੈਂ ਆਪਣੇ ਵੀਰ ਨੂੰ ਕਦੇ ਵੀ ਰੋਣ ਨਹੀਂ ਦਿਆ ਕਰਦੀ। ਤੇ ਉਹੀ ਗੱਲ, 4 ਸਾਲ ਵੱਡੀ ਭੈਣ ਹਨਾ ਮਾਵਾਂ ਵਰਗੀ ਹੁੰਦੀ ਆ। ਤੇ ਕੁਲਵਿੰਦਰ ਨੇ ਆਪਣੇ ਭਰਾ ਜਸਵਿੰਦਰ ਦਾ ਬਹੁਤ ਕੀਤਾ, ਉਹਨੂੰ ਆਪਣੇ ਮੂੰਹ ਚੋਂ ਵੀ ਕੱਢ ਕੇ ਚੀਜ਼ ਦਿੰਦੀ, ਉਹਨੂੰ ਖਿਡਾਉਂਦੀ, ਸਾਰਾ ਦਿਨ ਚੱਕੀ ਫਿਰਦੀ ਰਹਿੰਦੀ। ਫਿਰ ਜਦੋਂ ਉਹ ਸਕੂਲ ਜਾਣ ਲੱਗੇ ਤਾਂ ਉਹਨੂੰ ਸਕੂਲ ਲੈ ਕੇ ਜਾਂਦੀ ਨਾਲ। ਭੈਣ ਭਰਾ ਸਾਰਾ ਦਿਨ ਖੇਡਦੇ ਤੇ ਜੇ ਸਕੂਲ ਦੇ ਵਿੱਚ ਕੋਈ ਜਸਵਿੰਦਰ ਨਾਲ ਲੜਦਾ ਜਾਂ ਉਹਨੂੰ ਕੁਛ ਕਹਿੰਦਾ ਤਾਂ ਉਹ ਮੂਹਰੇ ਹੋ ਜਾਂਦੀ, ਬੰਨ ਬਣ ਕੇ ਖੜ੍ਹ ਜਾਂਦੀ ਸੀ ਵੀ ਮੇਰੇ ਭਰਾ ਨੂੰ ਤੁਸੀਂ ਕਿਹਾ ਤਾਂ ਕਿਹਾ ਕਿਵੇਂ। ਜੇ ਘਰ ਦੇ ਵਿੱਚ ਵੀ ਦੋਨਾਂ ਭੈਣ ਭਰਾਵਾਂ ਦੀ ਕੋਈ ਚੀਜ਼ ਵੰਡਣ ਪਿੱਛੇ ਹਨਾ ਕੋਈ ਮਾੜੀ ਮੋਟੀ ਬਹਿਸ ਹੁੰਦੀ ਤਾਂ ਵੀ ਕੁਲਵਿੰਦਰ ਆਪ ਤਾਂ ਆਪਣੇ ਭਰਾ ਨਾਲ ਲੜ ਪੈਂਦੀ ਸੀ, ਪਰ ਜੇ ਉਹਨੂੰ ਉਹਦੇ ਮੰਮੀ ਡੈਡੀ ਕੁਛ ਕਹਿੰਦੇ ਸੀ ਤਾਂ ਉਹਨਾਂ ਨਾਲ ਲੜ ਪੈਂਦੀ ਸੀ। ਵੀ ਕੋਈ ਵੀ ਚੀਜ਼ ਹਨਾ ਵੀ ਜੇ ਕਈ ਵਾਰੀ ਬੱਚਿਆਂ ਦਾ ਹੋ ਜਾਂਦਾ ਤੇ ਫਿਰ ਉਹ ਆਪਣੇ ਮੰਮੀ ਡੈਡੀ ਨੂੰ ਕਹਿੰਦੀ ਵੀ ਤੁਸੀਂ ਨਾ ਇਹਨੂੰ ਝਿੜਕੋ, ਤੇ ਉਹਦੇ ਮੰਮੀ ਪਾਪਾ ਬੜੇ ਹੱਸਦੇ ਵੀ ਆਪ ਤਾਂ ਲੜ ਪੈਂਦੀ ਆ ਵੀ ਸਾਨੂੰ ਕੁਛ ਕਹਿਣ ਨਹੀਂ ਦਿੰਦੀ। ਦੋਨਾਂ ਭੈਣ ਭਰਾਵਾਂ ਦਾ ਬਹੁਤ ਵਧੀਆ ਪਿਆਰ ਰਿਹਾ। ਐਈਂ ਉਹ ਹੱਸਦੇ ਖੇਡਦੇ ਇੱਕੋ ਪਰਿਵਾਰ ਦੇ ਵਿੱਚ ਵੱਡੇ ਹੋਏ, ਵੱਡੇ ਹੋ ਕੇ ਪੜ੍ਹ ਲਿਖ ਗਏ। ਜਦੋਂ ਉਹਨਾਂ ਨੇ ਪੜ੍ਹਾਈ ਖਤਮ ਹੋਈ ਤਾਂ ਕੁਲਵਿੰਦਰ ਵਾਸਤੇ ਰਿਸ਼ਤਾ ਆਇਆ ਤੇ ਉਹਦੇ ਪਾਪਾ ਨੇ ਰਿਸ਼ਤਾ ਵੇਖਿਆ ਤੇ ਮੁੰਡਾ ਉਹਨਾਂ ਨੂੰ ਪਸੰਦ ਆ ਗਿਆ। ਫਿਰ ਜਸਵਿੰਦਰ ਦੀ ਰਾਏ ਲਈ, ਜਸਵਿੰਦਰ ਨੂੰ ਵੀ ਮੁੰਡਾ ਪਸੰਦ ਆ ਗਿਆ ਤੇ ਵਿਆਹ ਹੋ ਗਿਆ ਉਹਦਾ। ਕੁਲਵਿੰਦਰ ਆਪਣੇ ਸਹੁਰੇ ਘਰ ਚਲੀ ਗਈ। ਜਸਵਿੰਦਰ ਉਹਦੇ ਵਿਆਹ ਵੇਲੇ ਬੜਾ ਰੋਇਆ ਤੇ ਬਾਅਦ ਦੇ ਵਿੱਚ ਵੀ ਉਹਨੂੰ ਯਾਦ ਕਰ ਕਰਕੇ ਬਹੁਤ ਰੋਇਆ ਕਰੇ, ਕਿਹਾ ਕਰੇ ਵੀ ਮੇਰਾ ਤਾਂ ਆਪਣੀ ਭੈਣ ਬਿਨਾਂ ਜੀਅ ਨਹੀਂ ਲੱਗਦਾ। ਕੁਲਵਿੰਦਰ ਕਹਿ ਦਿਆ ਕਰੇ ਵੀ ਲੈ ਤੇਰੀ ਭੈਣ ਕਿਹੜਾ ਕਿਤੇ ਦੂਰ ਗਈ ਆ, ਸਹੁਰੇ ਗਈ ਆ, ਜਦੋਂ ਮਰਜ਼ੀ ਬੁਲਾ ਲਈ। ਤੇ ਜਿੱਦੇ ਜਸਵਿੰਦਰ ਦਾ ਜੀਅ ਕਰਦਾ ਉਹ ਆਪਣੀ ਭੈਣ ਨੂੰ ਬੁਲਾ ਲੈਂਦਾ ਤੇ ਕੁਲਵਿੰਦਰ ਫੱਟ ਦੇਣੇ ਆਪਣੇ ਭਰਾ ਦੇ ਬੁਲਾਏ ਤੋਂ ਆ ਜਾਂਦੀ। ਹੌਲੀ ਹੌਲੀ ਸਮਾਂ ਬਦਲਦਾ ਗਿਆ ਹਨਾ, ਜਦੋਂ ਆਪਾਂ ਵੱਡੇ ਹੋ ਜਾਂਦੇ ਹਾਂ ਤੇ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਕੁਲਵਿੰਦਰ ਵੀ ਆਪਣੇ ਸਹੁਰੇ ਘਰ ਦੀਆਂ ਜ਼ਿੰਮੇਵਾਰੀਆਂ ਦੇ ਵਿੱਚ ਵਿਅਸਤ ਹੋ ਗਈ ਤੇ ਜੇ ਕਈ ਵਾਰੀ ਜਸਵਿੰਦਰ ਉਹਨੂੰ ਕਹਿੰਦਾ ਉਹਦੇ ਤੋਂ ਨਾ ਆਇਆ ਜਾਂਦਾ ਤਾਂ ਜਸਵਿੰਦਰ ਉਹਦੇ ਨਾਲ ਗੁੱਸੇ ਹੋ ਜਾਂਦਾ। ਜਦੋਂ ਕੁਲਵਿੰਦਰ ਦੇ ਬੱਚੇ ਹੋਏ ਤਾਂ ਜਸਵਿੰਦਰ ਸੀ ਜਿਹੜਾ ਭੱਜਿਆ ਜਾਂਦਾ ਸੀ, ਉਹਨੂੰ ਚਾਅ ਹੁੰਦਾ ਸੀ ਹਨਾ ਮੇਰੇ ਭਾਣਜੇ ਭਾਣਜੀਆਂ ਹੋਏ ਆਗੇ। ਉਸ ਤੋਂ ਬਾਅਦ ਕੁਲਵਿੰਦਰ ਦੇ ਬੱਚੇ ਵੱਡੇ ਹੋਏ ਤੇ ਉਹਨੇ ਪੜ੍ਹਨ ਲਾਤੇ, ਫੇਰ ਤਾਂ ਬਸ ਉਹ ਤੋਂ ਸਾਲ ਦੇ ਵਿੱਚ ਇੱਕ ਗੇੜਾ ਹੀ ਲੱਗਦਾ। ਹੋਰ ਸਮਾਂ ਗੁਜ਼ਰਦਾ ਗਿਆ, ਕੁਲਵਿੰਦਰ ਦੇ ਪਾਪਾ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਉਹਦੀ ਮੰਮੀ ਵੀ ਬਿਮਾਰ ਰਹਿਣ ਲੱਗੀ ਤੇ ਇੱਕ ਦਿਨ ਕੁਲਵਿੰਦਰ ਨੂੰ ਸੁਨੇਹਾ ਆਇਆ ਵੀ ਉਹਦੀ ਮਾਂ ਦੀ ਮੌਤ ਹੋ ਗਈ ਆ। ਕੁਲਵਿੰਦਰ ਰੋਂਦੀ ਕੁਰਲਾਉਂਦੀ ਆਪਣੇ ਪਿੰਡ ਜਾਂਦੀ ਆ, ਬਹੁਤ ਰੋਂਦੀ ਆ। ਉਹ ਦੋਨੋਂ ਭੈਣ ਭਰਾ ਇੱਕ ਦੂਜੇ ਦੇ ਗਲ ਲੱਗ ਕੇ ਰੋਂਦੇ ਆ।
ਤੇ ਕਹਿੰਦੇ ਆ ਕਿ ਵੀ ਹੁਣ ਤਾਂ ਹਨਾ, ਕੁਲਵਿੰਦਰ ਕਹਿੰਦੀ ਆ ਵੀ ਮੇਰੇ ਮਾਂ ਪਿਓ ਨਾਲ ਕਹਿੰਦੇ ਆ ਪੇਕੇ ਹੁੰਦੇ ਆ, ਵੀ ਮੇਰੇ ਤਾਂ ਪੇਕੇ ਛੁੱਟ ਗਏ। ਤਾਂ ਜਸਵਿੰਦਰ ਉਹਨੂੰ ਤਾਨਾ ਦਿੰਦਾ ਕਿ ਤੂੰ ਐਂ ਕਿਵੇਂ ਸੋਚ ਲਿਆ ਵੀ ਮੇਰੇ ਹੁੰਦੇ ਤੇਰੇ ਪੇਕੇ ਮੁੱਕ ਗਏ। ਠੀਕ ਹੈ, ਜਿੰਨੀ ਤੈਨੂੰ ਕਮੀ ਮਹਿਸੂਸ ਹੁੰਦੀ ਆ ਮੰਮੀ ਪਾਪਾ ਦੀ, ਮੈਨੂੰ ਵੀ ਹੋਊਗੀ ਨਾ, ਵੀ ਤੇਰਾ ਤਾਂ ਮੰਮੀ ਪਾਪਾ ਨੇ ਵਿਆਹ ਵੀ ਕਰਤਾ, ਵੀ ਮੇਰਾ ਤਾਂ ਹਜੇ ਵਿਆਹ ਵੀ ਨਹੀਂ ਹੋਇਆ। ਚਲੋ ਉਸ ਤੋਂ ਬਾਅਦ ਕੁਲਵਿੰਦਰ ਹਨਾ ਥੋੜ੍ਹੇ ਟਾਈਮ ਬਾਅਦ ਗੇੜਾ ਮਾਰਦੀ ਆ, ਭਾਵੇਂ ਉਹਨੂੰ ਆਪਦੀ ਕਬੀਲਦਾਰੀ ਸੀ, ਪਰ ਉਹਨੂੰ ਇਹ ਸੀ ਵੀ ਛੇਤੀ ਮੇਰੇ ਭਰਾ ਦਾ ਵਿਆਹ ਹੋ ਜੇ। ਚਲੋ ਉਹਦੇ ਭਰਾ ਦਾ ਵਿਆਹ ਹੋ ਜਾਂਦਾ ਤੇ ਫਿਰ ਕੁਲਵਿੰਦਰ ਨੂੰ ਇਹ ਹੁੰਦਾ ਵੀ ਮੇਰੀ ਭਰਜਾਈ ਨਵੀਂ ਹੈਗੀ, ਉਹ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਗੇੜਾ ਮਾਰਦੀ ਰਹਿੰਦੀ ਹੈਗੀ, ਕਿਉਂਕਿ ਉਹਦੇ ਮੰਮੀ ਪਾਪਾ ਦੀ ਮੌਤ ਹੋ ਗਈ ਸੀ ਤੇ ਉਹਨੂੰ ਐਂ ਸੀ ਕਿ ਮੇਰਾ ਭਰਾ ਇਕੱਲਾ ਮਹਿਸੂਸ ਨਾ ਕਰੇ। ਜਦੋਂ ਉਹ ਆਉਂਦੀ, ਪਹਿਲਾਂ ਪਹਿਲਾਂ ਤਾਂ ਉਹਦੀ ਭਰਜਾਈ ਨਾ ਬੋਲਦੀ, ਤੇ ਇੱਕ ਵਾਰ ਕੁਲਵਿੰਦਰ ਆਪਣੇ ਪੇਕੇ ਆਈ ਤਾਂ ਉਹਦੀ ਭਾਬੀ ਕਹਿੰਦੀ, ਤੁਹਾਨੂੰ ਤਾਂ ਮੌਜ ਲੱਗੀ ਹੋਈ ਆ, ਤੁਸੀਂ ਤਾਂ ਜਦੋਂ ਜੀਅ ਕਰਦਾ ਚੱਕ ਕੇ ਗੱਡੀ ਪੇਕੇ ਆ ਜਾਂਦੇ ਹੋਗੇ, ਸਾਨੂੰ ਖੇਚਲਾ ਕਰਨੀ ਪੈਂਦੀ ਆ, ਮੈਨੂੰ ਕਰਨੀ ਪੈਂਦੀ ਆ, ਮੈਂ ਤਾਂ ਐਂ ਪੇਕੇ ਵੀ ਨਹੀਂ ਜਾ ਸਕਦੀ, ਮੇਰੇ ਚੁੱਲ੍ਹੇ ਤੇ ਕਿਹੜਾ ਸੱਸ ਆ ਵੀ ਮੈਂ ਉਹਨੂੰ ਛੱਡ ਕੇ ਚਲੀ ਜਾਵਾਂ। ਇਹ ਗੱਲ ਕੁਲਵਿੰਦਰ ਤਾਂ ਹਾਸੇ 'ਚ ਟਾਲਣਾ ਚਾਹੁੰਦੀ ਸੀ, ਕਿਉਂਕਿ ਕੁੜੀਆਂ ਆਪਣੇ ਪੇਕੇ ਘਰ ਦੇ 100 ਪਰਦੇ ਰੱਖਦੀਆਂ, ਪਰ ਕੁਲਵਿੰਦਰ ਦੇ ਘਰ ਵਾਲੇ ਨੂੰ ਇਹ ਗੱਲ ਜਿਹੜੀ ਪਿੰਚ ਹੋ ਜਾਂਦੀ ਆ ਤੇ ਉਹ ਉਹਨੂੰ ਕਹਿੰਦਾ ਵੀ ਚੱਲ ਚੱਲੀਏ। ਕੁਲਵਿੰਦਰ ਕਹਿੰਦੀ ਵੀ ਨਹੀਂ ਭਾਬੀ ਮਜ਼ਾਕ ਕਰਦੀ ਆ, ਤੁਸੀਂ ਗੁੱਸਾ ਨਾ ਕਰੋ। ਪਰ ਉਹਦੀ ਕੋਈ ਗੱਲ ਨਹੀਂ ਸੁਣਦਾ, ਉਹਨੂੰ ਗੱਡੀ 'ਚ ਬਿਠਾਉਂਦਾ ਤੇ ਵਾਪਸ ਆ ਜਾਂਦੇ ਆ। ਵਾਪਸ ਆ ਕੇ ਉਹ ਉਹਨੂੰ ਕਹਿੰਦਾ ਵੀ ਤੂੰ ਮੈਨੂੰ ਮੇਰੀ ਬੇਇੱਜ਼ਤੀ ਕਰਵਾਉਣ ਲੈ ਕੇ ਗਈ ਸੀ। ਕੁਲਵਿੰਦਰ ਕਹਿੰਦੀ ਵੀ ਮੇਰੇ ਭਰਾ ਨੇ ਥੋੜ੍ਹੀ ਕੁਛ ਕਿਹਾ ਹਨਾ, ਵੀ ਭਰਜਾਈ ਦਾ ਕਿਹੜਾ ਆਪਾਂ ਮੈਂ ਗਰੰਟੀ ਲੈ ਸਕਦੀ ਹਾਂ, ਵੈਸੇ ਵੀ ਉਹਨੇ ਹੱਸਦੀ ਨੇ ਕਿਹਾ। ਤਾਂ ਉਹਦੇ ਘਰ ਵਾਲਾ ਉਹਨੂੰ ਕਾਫੀ ਲੜਦਾ ਵੀ ਅੱਛਾ ਹੁਣ ਤੂੰ ਕਹਿਣੀ ਆ ਵੀ ਉਹਨੇ ਹੱਸਦੀ ਨੇ ਕਿਹਾ, ਵੀ ਉਹਨੇ ਘਰੇ ਗਿਆਂ ਦੀ ਤਾਂ ਬੇਇੱਜ਼ਤੀ ਕਰਤੀ, ਤੂੰ ਵੀ ਤੀਜੇ ਦਿਨ ਝੋਲਾ ਬੰਨੀ ਰੱਖਦੀ ਸੀ ਵੀ ਮੈਂ ਪੇਕੇ ਜਾਣਾ ਪੇਕੇ ਜਾਣਾ, ਕਰ ਲਿਆ ਭਰਾ ਭਰਜਾਈ ਦਾ। ਚਲੋ ਉਸ ਤੋਂ ਬਾਅਦ ਕੁਲਵਿੰਦਰ ਨੇ ਸਹੁੰ ਖਾ ਲਈ ਵੀ ਮੈਂ ਕਦੇ ਵੀ ਨਹੀਂ ਜਾਊਂਗੀ। ਤੇ ਚਲੋ ਕੁਲਵਿੰਦਰ ਨੇ ਕੁਛ ਟਾਈਮ ਵੇਟ ਕੀਤੀ, ਉਹਦਾ ਭਰਾ ਛੋਟਾ ਉਹਨੂੰ ਫੋਨ ਕਰਦਾ ਰਿਹਾ, ਪਰ ਹੌਲੀ ਹੌਲੀ ਉਹਦਾ ਭਰਾ ਵੀ ਫੋਨ ਕਰਨੋਂ ਹਟ ਗਿਆ, ਕਿਉਂਕਿ ਇਹ ਰਿਸ਼ਤੇ ਨਾਤੇ ਇੱਦਾਂ ਦੇ ਹੁੰਦੇ ਆ ਵੀ ਉਹ ਵੀ ਆਪਣੇ ਘਰ ਦੀ ਜ਼ਿੰਮੇਵਾਰੀ 'ਚ ਉਲਝਿਆ ਹੈ ਨਾ, ਆਪਣੇ ਘਰ ਵਾਲੀ ਦੀ ਵੀ ਝੇਪ ਹੋਊਗੀ ਉਹਨੂੰ, ਉਹਨੇ ਕਦੇ ਆਪਣੀ ਭੈਣ ਨੂੰ ਫੋਨ ਨਾ ਕੀਤਾ। ਤੇ ਚਲੋ ਉਹਨਾਂ ਦਾ ਨਾ ਗੈਪ ਪੈ ਗਿਆ, ਰਿਸ਼ਤੇਦਾਰੀ ਆ ਜਿਹੜੀ ਉਹਦੇ ਵਿੱਚ ਫਰਕ ਪੈ ਗਿਆ। ਕੁਲਵਿੰਦਰ ਹਰ ਸਾਲ ਉਡੀਕਦੀ ਵੀ ਕੀ ਆ ਮੇਰਾ ਭਰਾ ਮੈਨੂੰ ਫੋਨ ਕਰੇ ਵੀ ਤੂੰ ਰੱਖੜੀ 'ਤੇ ਆ ਜਾ। ਉਹ ਰੱਖੜੀ ਖਰੀਦ ਕੇ ਤਾਂ ਰੱਖਦੀ, ਪਰ ਉਹ ਜਾਂਦੀ ਨਾ। ਚਲੋ ਹੋਰ ਸਮਾਂ ਗੁਜ਼ਰਦਾ ਗਿਆ ਤੇ ਅੱਜ 10 ਸਾਲ ਹੋ ਗਏ ਸੀ, ਕੁਲਵਿੰਦਰ ਕਦੇ ਵੀ ਪੇਕੇ ਨਹੀਂ ਗਈ ਸੀ। ਪਰ ਕੁਲਵਿੰਦਰ ਨੂੰ ਫੋਨ ਆਇਆ ਵੀ ਤੇਰਾ ਭਰਾ ਜਸਵਿੰਦਰ ਬਹੁਤ ਬਿਮਾਰ ਆ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਆ। ਇਹ ਸੋਚਦੀ ਸੋਚਦੀ ਉਹ ਜਿਹੜੀਆਂ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਫਿਰ ਉਹਦੇ ਯਾਦ ਆਉਂਦਾ ਵੀ ਮੈਂ ਤਾਂ ਟ੍ਰੇਨ 'ਚ ਬੈਠੀ ਆ ਹਨਾ, ਵੀ ਮੈਨੂੰ ਆਸੇ-ਪਾਸੇ ਦੇਖਣਗੇ ਵੀ ਰੋਂਦੀ ਆ। ਚਲੋ ਅੱਧੇ ਕੁ ਘੰਟੇ ਬਾਅਦ ਟ੍ਰੇਨ ਆ ਜਿਹੜੀ ਉਹ ਉਸ ਸ਼ਹਿਰ 'ਚ ਪਹੁੰਚ ਜਾਂਦੀ ਹੈ ਜਿੱਥੇ ਕੁਲਵਿੰਦਰ ਨੇ ਜਾਣਾ ਸੀ।
ਭਾਵੇਂ ਕਿ ਸਟੇਸ਼ਨ ਤੋਂ ਉਹਦੇ ਘਰ ਉਹਦਾ ਹਨਾ ਭਰਾ ਦਾ ਘਰ ਥੋੜ੍ਹੀ ਦੂਰ ਸੀ, ਪਰ ਉਹ ਘਰੇ ਨਹੀਂ ਜਾਂਦੀ, ਉਹ ਸਿੱਧੀ ਹਸਪਤਾਲ ਜਾਂਦੀ ਆ। ਤੇ ਹਸਪਤਾਲ ਜਾ ਕੇ ਉਹ ਵੇਖਦੀ ਆ ਵੀ ਉਹਦੀ ਭਾਬੀ ਵੀ ਹਸਪਤਾਲ ਹੁੰਦੀ ਆ। ਉਹ ਆਪਣੀ ਭਾਬੀ ਨੂੰ ਬੁਲਾ ਲੈਂਦੀ ਆ ਹਨਾ, ਜਿੱਦਾਂ ਵੀ ਰਸਮ ਰਿਵਾਜ ਆਪਾਂ ਨੂੰ ਹੁੰਦੇ ਹੈਗੇ ਵੀ ਚਲੋ ਫਾਰਮੈਲਿਟੀ ਕਰ ਲਈ, ਕਿਉਂਕਿ ਗੁੱਸਾ ਤਾਂ ਉਹਨੂੰ ਵੀ ਸੀਗਾ ਵੀ ਮੇਰੀ ਭਾਬੀ ਕਹਿਣ ਕਰਕੇ ਮੇਰੇ ਪੇਕੇ ਛੁੱਟ ਗਏ। ਚਲੋ ਉਹਦੀ ਭਾਬੀ ਵੀ ਉਹਨੂੰ ਜ਼ਿਆਦਾ ਨਹੀਂ ਬੁਲਾਉਂਦੀ, ਇੱਕ ਦੂਜੇ ਨੂੰ ਬੁਲਾਉਂਦੀਆਂ। ਉਸ ਤੋਂ ਬਾਅਦ ਡਾਕਟਰ ਆ ਜਿਹੜੇ, ਉਹਨਾਂ ਨੇ ਕਿਹਾ ਕਿ ਜਸਵਿੰਦਰ ਦੀ ਹਾਲਤ ਆ ਜਿਹੜੀ ਕਾਫੀ ਗੰਭੀਰ ਆ, ਉਹਨਾਂ ਦਾ ਆਪਰੇਸ਼ਨ ਕਰਨਾ ਪਊਗਾ ਤੇ ਇਸ ਗੱਲ ਦੀ ਗਰੰਟੀ ਨਹੀਂ ਹੈਗੀ ਵੀ ਉਹ ਬਚ ਜੂਗਾ ਕਿ ਨਾ। ਇਹ ਸੁਣ ਕੇ ਕੁਲਵਿੰਦਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਡਾਕਟਰ ਨੂੰ ਕਹਿੰਦੀ ਆ ਵੀ ਇੱਕ ਵਾਰ ਮੈਨੂੰ ਮੇਰੇ ਭਰਾ ਨਾਲ ਮਿਲਣ ਦੇ ਦਿਓ। ਡਾਕਟਰ ਚਲੋ ਉਹਨੂੰ ਮਿਲਣ ਦੀ ਇਜਾਜ਼ਤ ਦਿੰਦੇ ਆ। ਕੁਲਵਿੰਦਰ ਆਪਣੇ ਭਰਾ ਕੋਲ ਅੰਦਰ ਜਾਂਦੀ ਆ ਤੇ ਉਹ ਵੇਖਦੀ ਆ ਕਿ ਉਹਦਾ ਭਰਾ ਬੇਸੁੱਧ ਹੋਇਆ ਪਿਆ, ਉਹਨੂੰ ਕੋਈ ਸੁਰਤ ਨਹੀਂ ਤੇ ਉਹਦੇ ਆਕਸੀਜਨ ਲੱਗੀ ਹੋਈ ਆ। ਕੁਲਵਿੰਦਰ ਜਾ ਕੇ ਆਪਣੇ ਭਰਾ ਜਸਵਿੰਦਰ ਦਾ ਹੱਥ ਫੜਦੀ ਆ। ਜਦੋਂ ਉਹ ਆਪਦੇ ਭਰਾ ਦਾ ਹੱਥ ਫੜਦੀ ਆ ਤਾਂ ਉਹਦੇ ਭਰਾ ਨੂੰ ਉਹਦੀ ਛੋਹ ਆ ਜਿਹੜੀ ਮਹਿਸੂਸ ਹੁੰਦੀ ਆ, ਕਿਉਂਕਿ ਇੱਕ ਘਰੇ ਜੰਮੇ ਸੀ ਹਨਾ, ਪਲੇ ਸੀ, ਵੱਡੇ ਹੋਏ ਸੀ, ਮੋਹ ਤਾਂ ਹੈਗਾ ਸੀ ਨਾ। ਤਾਂ ਜਸਵਿੰਦਰ ਅੱਖਾਂ ਖੋਲ੍ਹ ਲੈਂਦਾ। ਅੱਖਾਂ ਖੋਲ੍ਹ ਕੇ ਤੇ ਫਿਰ ਕੁਲਵਿੰਦਰ ਉਹਨੂੰ ਕਹਿੰਦੀ ਆ, ਦੇਖ ਜਸਵਿੰਦਰ, ਮੈਂ ਆ ਗਈ, ਤੂੰ ਘਬਰਾ ਨਾ, ਮੈਂ ਤੈਨੂੰ ਕੁਛ ਨਹੀਂ ਹੋਣ ਦਿੰਦੀ। ਤੇ ਜਸਵਿੰਦਰ ਆ ਜਿਹੜੀਆਂ ਜਸਵਿੰਦਰ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹਨੂੰ ਕਹਿੰਦੀ, ਰੋ ਨਾ ਤੂੰ, ਹੁਣ ਰੋਣ ਦਾ ਸਮਾਂ ਨਹੀਂ ਹੈਗਾ, ਤੈਨੂੰ ਕੁਛ ਨਹੀਂ ਹੁੰਦਾ। ਤੈਨੂੰ ਯਾਦ ਆ ਅੱਗੇ ਆਪਾਂ ਪੜ੍ਹਦੇ ਹੁੰਦੇ ਸੀ, ਆਪਾਂ ਜਦੋਂ ਛੋਟੇ ਹੁੰਦੇ ਪੜ੍ਹਦੇ ਸੀ ਤੇ ਆਪਾਂ ਪੜ੍ਹਿਆ ਸੀ ਨਾ ਵੀ ਜਿਹੜੀ ਸਵਿਤਰੀ ਸੀਗੀ ਉਹ ਜਮਰਾਜ ਨਾਲ ਲੜ ਪਈ ਸੀ ਆਪਣੇ ਪਤੀ ਨੂੰ ਬਚਾਉਣ ਲਈ, ਤੇ ਮੈਂ ਤੇਰੀ ਭੈਣ ਆ, ਮੈਂ ਤੈਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ ਤੇ ਦਿਲੋਂ ਪਿਆਰ ਕਰਦੀ ਆ, ਮੈਂ ਤੇਰੇ ਲਈ ਰੱਬ ਨਾਲ ਲੜ ਲੂੰਗੀ। ਐਂ ਕਰ, ਆਪਣਾ ਗੁੱਟ ਕਰ ਪਹਿਲਾਂ ਤਾਂ ਰੱਖੜੀ ਬੰਨਾਂ ਤੇਰੇ ਤੇ ਤੈਨੂੰ ਮੈਂ ਕੁਛ ਨਹੀਂ ਹੋਣ ਦਿੰਦੀ। ਚਲੋ ਉਹ ਚਾਈਂ ਚਾਈਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਆ ਤੇ ਉਹਦਾ ਭਰਾ ਵੀ ਹਨਾ ਥੋੜ੍ਹਾ ਠੀਕ ਮਹਿਸੂਸ ਕਰਦਾ। ਫਿਰ ਡਾਕਟਰ ਆ ਜਿਹੜੇ ਆਪਰੇਸ਼ਨ ਦੀ ਤਿਆਰੀ ਕਰਦੇ ਆ ਤੇ ਕੁਲਵਿੰਦਰ ਨੂੰ ਕਹਿ ਦਿੰਦੇ ਆ ਕਿ ਬਾਹਰ ਜਾਓ ਤੁਸੀਂ, ਅਸੀਂ ਇਹਨੂੰ ਆਪਰੇਸ਼ਨ ਥੀਏਟਰ 'ਚ ਲੈ ਕੇ ਜਾਣਾ। ਜਦੋਂ ਜਸਵਿੰਦਰ ਨੂੰ ਆਪਰੇਸ਼ਨ ਥੀਏਟਰ 'ਚ ਲਿਜਾਇਆ ਜਾਂਦਾ ਤਾਂ ਡਾਕਟਰ ਹੈਰਾਨ ਹੁੰਦੇ ਆ ਵੀ ਕਿੰਨੇ ਦਿਨਾਂ ਦਾ ਤਾਂ ਜਸਵਿੰਦਰ ਬੇਹੋਸ਼ ਸੀ ਤੇ ਅੱਜ ਇਹ ਹੈਗਾ ਤਾਂ ਬੇਹੋਸ਼ ਸੀ ਵੀ ਅੱਜ ਕਿਵੇਂ ਮੁਸਕਰਾ ਰਿਹਾ। ਤੇ ਚਲੋ ਆਪਰੇਸ਼ਨ ਦੀ ਤਿਆਰੀ ਕੀਤੀ ਜਾਂਦੀ ਹੈ ਤੇ ਆਪਰੇਸ਼ਨ ਆ ਜਿਹੜਾ ਉਹ ਸਕਸੈਸਫੁੱਲ ਹੋ ਜਾਂਦਾ ਦੀ ਸਰਜਰੀ ਤੇ ਉਹ ਠੀਕ ਹੋ ਜਾਂਦਾ। ਤੇ ਡਾਕਟਰ ਕਹਿੰਦੇ ਆ ਕਿ ਵੀ ਕੀ ਇਹੋ ਜਿਹਾ ਜਾਦੂ ਕੀਤਾ ਹਨਾ ਤੇਰੀ ਭੈਣ ਨੇ, ਵੀ ਤੂੰ ਤਾਂ ਵਧੀਆ ਹੋ ਗਿਆ। ਤੇ ਜਦੋਂ ਆਪਰੇਸ਼ਨ ਸਕਸੈਸ ਹੋ ਜਾਂਦਾ ਤੇ ਕੁਲਵਿੰਦਰ ਤੋਂ ਮਾਫੀ ਮੰਗਦੀ ਆ ਤੇ ਉਹਨੂੰ ਕਹਿੰਦੀ ਆ ਕਿ ਜੇ ਮੈਂ ਹਨਾ ਇਸ ਤਰ੍ਹਾਂ ਰੁੱਖਾ ਬੋਲੀ ਤਾਂ ਹੀ ਤੁਸੀਂ ਗੁੱਸੇ ਹੋਏ, ਵੀ ਮੈਨੂੰ ਮਾਫ ਕਰ ਦਿਓ, ਅੱਜ ਤੋਂ ਬਾਅਦ ਮੈਂ ਤੁਹਾਡੇ ਬਾਰੇ ਕਦੇ ਵੀ ਇਸ ਤਰ੍ਹਾਂ ਦਾ ਕੋਈ ਖਿਆਲ ਨਹੀਂ ਰੱਖੂੰਗੀ, ਪਲੀਜ਼ ਤੁਸੀਂ ਮੈਨੂੰ ਮਾਫ ਕਰ ਦਿਓ। ਤੁਹਾਡਾ ਭਰਾ ਤੁਹਾਡੇ ਬਿਨਾਂ ਉਦਾਸ ਰਹਿੰਦਾ ਸੀ, ਇਹ ਮੈਂ ਸਮਝਦੀ ਸੀ, ਪਰ ਮੇਰੇ ਦਿਮਾਗ ਨੂੰ ਹੀ ਪਤਾ ਨਹੀਂ ਕੀ ਹੋ ਗਿਆ ਸੀ ਵੀ ਕੌਣ ਹਨਾ ਕਿਸੇ ਕੋਲ ਇੰਨਾ ਜਾ ਕੇ ਬਹਿੰਦਾ, ਵੀ ਜੇ ਤੁਸੀਂ ਪਿਆਰ ਕਰਦੇ ਸੀ ਫੇਰ ਹੀ ਆਉਂਦੇ ਸੀ। ਤੇ ਕੁਲਵਿੰਦਰ ਨੇ ਵੀ ਆਪਣੀ ਭਰਜਾਈ ਨੂੰ ਕਿਹਾ ਕਿ ਮੈਂ ਇਸ ਕਰਕੇ ਆਉਂਦੀ ਸੀ ਹਨਾ ਵੀ ਮੇਰੇ ਭਰਾ ਨੂੰ ਇਹ ਨਾ ਲੱਗੇ ਕਿ ਮੇਰੇ ਮਾਂ ਪਿਓ ਬਿਨਾਂ ਉਹ ਇਕੱਲਾ ਰਹਿ ਗਿਆ, ਵੀ ਉਹਨੂੰ ਇਕੱਲਾਪਣ ਮਹਿਸੂਸ ਨਾ ਹੋਵੇ, ਤੇ ਤੂੰ ਚਾਰ ਰੋਟੀਆਂ ਪਕਾਉਂਦੀ ਥੱਕ ਗਈ। ਚਲੋ, ਉਸ ਤੋਂ ਬਾਅਦ ਡਾਕਟਰ ਆ ਕੇ ਕਹਿੰਦੇ ਆ ਕਿ ਜਸਵਿੰਦਰ ਨੂੰ ਹੋਸ਼ ਆ ਗਿਆ, ਤੁਸੀਂ ਉਹਨੂੰ ਮਿਲ ਸਕਦੇ ਹੋ। ਫਿਰ ਦੋਨੋਂ ਨਣਦ ਭਰਜਾਈ ਜਦੋਂ ਜਸਵਿੰਦਰ ਨੂੰ ਮਿਲਣ ਜਾਂਦੀਆਂ ਤਾਂ ਜਸਵਿੰਦਰ ਆਪਣੀ ਭੈਣ ਨੂੰ ਤੇ ਘਰ ਵਾਲੀ ਨੂੰ ਇਕੱਠੀਆਂ ਵੇਖ ਕੇ ਖੁਸ਼ ਹੋ ਜਾਂਦਾ। ਤੇ ਫਿਰ ਉਸ ਤੋਂ ਬਾਅਦ ਕੁਲਵਿੰਦਰ ਆਪਣੇ ਘਰ ਵਾਲੇ ਨੂੰ ਫੋਨ ਕਰਦੀ ਆ ਕਿ ਮੇਰੇ ਭਰਾ ਦਾ ਆਪਰੇਸ਼ਨ ਹੋ ਗਿਆ ਤੇ ਉਹ ਠੀਕ ਆ। ਕੁਲਵਿੰਦਰ ਦੇ ਘਰ ਵਾਲਾ ਵੀ ਆਪਣੇ ਸਾਲੇ ਦਾ ਪਤਾ ਲੈਣ ਆਉਂਦਾ ਤੇ ਉਹ ਸਾਰੀਆਂ ਗੱਲਾਂ ਜਿਹੜੀਆਂ ਦਿਲ ਦੇ ਵਿੱਚੋਂ ਭੁਲਾ ਦਿੰਦਾ। ਕੁਲਵਿੰਦਰ ਵੀ ਸਾਰੇ ਗੁੱਸੇ ਗਿਲੇ ਭੁਲਾ ਕੇ ਆਪਣੇ ਭਰਾ ਭਰਜਾਈ ਨੂੰ ਕਹਿੰਦੀ ਆ ਕਿ ਤੁਸੀਂ ਜੁਗ ਜੁਗ ਜੀਓ, ਹਨਾ, ਵੀ ਭੈਣਾਂ ਤਾਂ ਹਮੇਸ਼ਾ ਭਰਾ ਦੀ ਲੰਬੀ ਜ਼ਿੰਦਗੀ ਦੀ ਤੇ ਖੁਸ਼ਹਾਲ ਜ਼ਿੰਦਗੀ ਦੀ ਦੁਆ ਮੰਗਦੀਆਂ ਨੇਗੀਆਂ। ਚਲੋ, ਉਸ ਤੋਂ ਬਾਅਦ ਜਸਵਿੰਦਰ ਨੂੰ ਹਸਪਤਾਲ ਚੋਂ ਛੁੱਟੀ ਮਿਲ ਜਾਂਦੀ ਆ ਤੇ ਫਿਰ ਕੁਲਵਿੰਦਰ ਤੇ ਉਹਦੇ ਘਰ ਵਾਲਾ ਘਰ ਵਾਪਸ ਆ ਜਾਂਦੇ ਆ ਤੇ ਉਹ ਕਹਿ ਕੇ ਜਾਂਦੇ ਆ ਕਿ ਜੋ ਕੁਝ ਵੀ ਤੁਸੀਂ ਸਾਨੂੰ ਕਿਹਾ ਸੀ, ਹੁਣ ਸਾਨੂੰ ਕੋਈ ਗੁੱਸਾ ਨਹੀਂ। ਤੇ ਕੁਲਵਿੰਦਰ ਦੀ ਭਰਜਾਈ ਵੀ ਕਹਿੰਦੀ ਕਿ ਅੱਜ ਤੋਂ ਬਾਅਦ ਮੈਂ ਤੁਹਾਨੂੰ ਕਦੇ ਵੀ ਕੁਛ ਨਹੀਂ ਕਹੂੰਗੀ, ਬਸ ਤੁਸੀਂ ਜਦੋਂ ਵੀ ਤੁਹਾਡਾ ਦਿਲ ਕਰਦਾ ਹੁੰਦਾ ਤੁਸੀਂ ਜ਼ਰੂਰ ਮਿਲਣ ਆਇਆ ਕਰੋ। ਹਾਂਜੀ ਦੋਸਤੋ, ਭੈਣ ਭਰਾ ਦੇ ਪਿਆਰ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਕਹਾਣੀ ਨੂੰ ਲਿਖਿਆ ਹੈ ਸੁਰਿੰਦਰ ਸਚਦੇਵਾ ਜੀ ਨੇ। ਅਸਲ ਦੇ ਵਿੱਚ ਉਹੀ ਗੱਲ ਹੈ ਨਾ ਕਿ ਭੈਣ ਭਰਾ ਦਾ ਜਿਹੜਾ ਪਿਆਰ ਹੁੰਦਾ, ਅੱਜ ਕੱਲ੍ਹ ਜਿਵੇਂ ਲੋਕਾਂ 'ਚ ਸਹਿਣਸ਼ੀਲਤਾ ਘੱਟ ਗਈ, ਆਪਾਂ ਆਕੜ ਨੂੰ, ਈਗੋ ਨੂੰ ਅੱਗੇ ਰੱਖਦੇ ਹਾਂ ਤੇ ਰਿਸ਼ਤੇ ਆ ਜਿਹੜੇ ਉਹਨਾਂ ਦੀ ਕਦਰ ਨਹੀਂ ਕਰਦੇ। ਪਰ ਸਾਨੂੰ ਹਮੇਸ਼ਾ ਆਪਣੇ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਆ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਵੀ ਇੱਕ ਪਰਿਵਾਰ ਦੇ ਵਿੱਚ ਅਸੀਂ ਹੁਣ ਇਕੱਠਿਆਂ ਨੇ ਜਨਮ ਲਿਆ, ਵੀ ਫਿਰ ਪਤਾ ਨਹੀਂ ਕਦੇ ਇਕੱਠੇ ਹੋਣਾ ਕਿ ਨਹੀਂ। ਕੋਸ਼ਿਸ਼ ਕਰਿਆ ਕਰੋ ਰਿਸ਼ਤਿਆਂ ਨੂੰ ਫੁੱਲਾਂ ਵਾਂਗ ਸੰਭਾਲਣ ਦੀ, ਤੇ ਜੇ ਰਿਸ਼ਤੇ ਫੁੱਲਾਂ ਵਰਗੇ ਹੁੰਦੇ ਆ ਨਾ, ਕਿਤੇ ਨਾ ਕਿਤੇ ਕੰਡੇ ਵੀ ਸਾਨੂੰ ਚੁੱਭ ਜਾਂਦੇ ਆ, ਕਿਉਂਕਿ ਜਦੋਂ ਅਸੀਂ ਗੁਲਾਬ ਦੇ ਬੂਟੇ ਨੂੰ ਵੇਖਾਂਗੇ, ਜੇ ਉਹ 'ਤੇ ਫੁੱਲ ਲੱਗੇ ਹੁੰਦੇ ਆ ਤੇ ਉਹ 'ਤੇ ਕੰਡੇ ਵੀ ਨਾਲ ਹੀ ਹੁੰਦੇ ਆ। ਇਸ ਕਰਕੇ ਜੇ ਰਿਸ਼ਤਿਆਂ ਦੇ ਵਿੱਚ ਪਿਆਰ ਆ ਤਾਂ ਮਾੜੀ ਮੋਟੀ ਕੜਵਾਹਟ ਵੀ ਜ਼ਰੂਰ ਹੁੰਦੀ ਆ। ਵਿਚਾਰਕ ਮਤਭੇਦ ਹੋ ਜਾਂਦੇ ਆ, ਕਈ ਗੱਲਾਂ ਤੇ ਗੁੱਸਾ ਗਿਲਾ ਹੋ ਜਾਂਦਾ ਤੇ ਗੁੱਸਾ ਗਿਲਾ ਵੀ ਆਪਣਿਆਂ ਤੇ ਹੀ ਹੁੰਦਾ। ਕੋਸ਼ਿਸ਼ ਕਰਿਆ ਕਰੋ ਇਹਨਾਂ ਰਿਸ਼ਤਿਆਂ ਨੂੰ ਫੁੱਲਾਂ ਵਾਂਗ ਰੱਖਣ ਦੀ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।